ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਵਲੋਗ ਸਟਾਰਟ ਕਰਨ ਲੱਗੇ ਹਾਂ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦਿਹਾੜੇ ਦੀ ਤਿੰਨ ਸੌ ਪੰਜਾਹ ਸਾਲ ਮਨ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਤੇ ਇਹ ਜਿਹੜਾ nagar kirtan ਆਪ ਜੀ ਦੇਖਦੇ ਪਏ ਹੋ, ਇਹ ਆਰੰਭ ਹੋਇਆ ਹੈ ਅਨੰਦਪੁਰ ਸਾਹਿਬ ਤੋਂ ਤੇ ਦਿੱਲੀ ਆ ਕੇ ਪੁੱਜਿਆ ਹੈ। ਸਵੇਰੇ ਦੇ ਰਕਾਬਗੰਜ ਸਾਹਿਬ ਤੋਂ ਇਹ ਆਰੰਭ ਹੋਇਆ ਸੀ, ਸਟਾਰਟ ਹੋਇਆ ਸੀ ਤੇ ਗੁਰਦੁਆਰਾ ਫਤਿਹ ਨਗਰ ਅੱਜ ਰਾਤ ਨੂੰ ਸਮਾਪਤੀ ਹੋਏਗੀ ਤੇ ਸਵੇਰੇ ਫਿਰ ਇੱਥੋਂ ਆਰੰਭ ਹੋਏਗਾ ਤੇ ਹਰਿਆਣਾ ਜਾਏਗਾ। ਤੇ ਆਓ ਅਸੀਂ ਆਪ ਜੀ ਸਭ ਨੂੰ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲ ਸ਼ਹੀਦੀ ਦਿਵਸ ਦੀ ਤੁਹਾਨੂੰ ਅਸੀਂ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਤੇ ਨਾਲੇ ਆਪ ਜੀ ਨੂੰ ਉਹਨਾਂ ਦੇ ਕਕਾਰ ਵੀ ਦਿਖਾਉਂਦੇ ਹਾਂ ਕਿ ਛੋਟੀ ਕਿਰਪਾਨ, ਤੀਰ ਤੇ ਉਹਨਾਂ ਦੇ ਸ਼ਸਤਰ ਵੀ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਤੇ ਅਸੀਂ ਅੱਜ ਦਾ ਵਲੋਗ ਸਟਾਰਟ ਕਰਨ ਲੱਗੇ ਹਾਂ ਤੇ ਸੰਗਤਾਂ ਦੇਖੋ ਬਹੁਤ ਦੂਰੋਂ ਦੀ ਆਈ ਹੋਈਆਂ। ਕਿ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਆਰੰਭ ਹੋਇਆ ਸੀ, ਸਟਾਰਟ ਹੋਇਆ ਸੀ nagar kirtan ਤੇ ਹੁਣ ਅਸੀਂ ਪੁੱਜ ਚੁੱਕੇ ਹਾਂ ਰਜੌਰੀ ਗਾਰਡਨ। ਤੇ ਸੰਗਤਾਂ ਦੇਖੋ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ ਕਿ ਵੀਰ nagar kirtan ਨਿਕਲਦਾ ਪਿਆ ਤੇ ਵਹੀਰ ਨਿਕਲਦੀ ਪਈ ਹੈ ਜੀ, ਅਨੰਦਪੁਰ ਸਾਹਿਬ ਤੋਂ ਨਿਕਲੀ ਹੈ ਤੇ ਹੁਣ ਹਰ ਜਗ੍ਹਾ ਜਗ੍ਹਾ ਤੇ ਹਰ ਸ਼ਹਿਰ ਤੇ ਉੱਥੇ ਜਾਏਗੀ ਤੇ ਆਪ ਜੀ ਨੂੰ ਸਭ ਨੂੰ ਦਰਸ਼ਨ ਦਿਦਾਰੇ ਆਪ ਜੀ ਨੂੰ ਮੌਕਾ ਮਿਲੇਗਾ। ਤੇ ਅਸੀਂ ਸੰਗਤਾਂ ਨੂੰ ਇਹੀ ਕਹਿੰਦੇ ਹਾਂ ਕਿ ਆਪ ਜੀ ਦਰਸ਼ਨ ਦਿਦਾਰੇ ਜ਼ਰੂਰ ਕਰਿਓ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤਿੰਨ ਸੌ ਪੰਜਾਹ ਸਾਲ ਦਾ। ਤੇ ਅਸੀਂ ਹੁਣ ਆਪ ਜੀ ਨੂੰ ਸ਼ਸਤਰ ਵੀ ਦਰਸ਼ਨ ਦਿਦਾਰੇ ਕਰਾਵਾਂਗੇ। ਅਸੀਂ ਪਹਿਲੇ ਪਾਲਕੀ ਸਾਹਿਬ ਦਰਸ਼ਨ ਦਿਦਾਰੇ ਕਰ ਲਈਏ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਵੀ ਟਾਈਮ ਕੱਢ ਕੇ ਇਸ ਥਾਂ 'ਤੇ ਪਹੁੰਚੇ ਹਾਂ ਤੇ ਅਸੀਂ ਵੀਡੀਓ ਬਣਾ ਰਹੇ ਹਾਂ, ਤੇ ਤਾਂ ਕਿ ਸਾਡੇ ਜਿਹੜੇ ਵੀ ਸਿੱਖ ਭੈਣ ਭਰਾ ਹੈਗੇ ਆ ਉਹਨਾਂ ਨੂੰ ਇੱਕ ਨੋਟੀਫਿਕੇਸ਼ਨ ਹੋਵੇ, ਪਤਾ ਚੱਲੇ ਕਿ ਸਵੇਰੇ ਜਿਹੜੇ ਵੀ ਦਿੱਲੀ ਵਾਲੇ ਹੈਗੇ ਆ ਕਿ ਇੱਥੋਂ ਸਵਾ ਨੌ ਵਜੇ ਦਿੱਲੀ ਤੋਂ ਛੋਟੇ ਸਾਹਿਬਜ਼ਾਦਾ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਏਗਾ nagar kirtan ਤੇ ਹਰਿਆਣਾ ਜਾਏਗਾ। ਤੇ ਅਸੀਂ ਤੁਹਾਨੂੰ ਜੋ ਵੀ ਅਪਡੇਟ ਹੋਏਗੀ ਅਸੀਂ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਵਾਂਗੇ।
ਤੇ ਇਹ ਆਪ ਜੀ ਦੇਖ ਸਕਦੇ ਹੋ, ਇਹ ਜਿਹੜੀ ਬੱਸ ਆਈ ਹੈ ਇਹ ਅਨੰਦਪੁਰ ਸਾਹਿਬ ਤੋਂ ਆਈ ਹੋਈ ਹੈ ਬੱਸ। ਤੇ ਹੁਣ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਗੁਰੂ ਮਹਾਰਾਜ ਜੀ ਦੇ ਪਾਲਕੀ ਸਾਹਿਬ ਦੇ, ਤੇ ਉਹਦੇ ਬਾਅਦ ਅਸੀਂ ਆਪ ਜੀ ਨੂੰ ਕਕਾਰਾਂ ਦੇ ਵੀ ਦਰਸ਼ਨ ਦਿਦਾਰੇ ਕਰਾਵਾਂਗੇ। ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਏ ਗੁਰੂ ਮਹਾਰਾਜ ਜੀ ਦੇ ਸ਼ਸਤਰ। ਤੇ ਇਹ ਅਸੀਂ ਸੰਗਤ ਨਾਲ ਗੱਲ ਕਰਦੇ ਪਏ ਸੀ ਜਿਹੜੇ ਅਨੰਦਪੁਰ ਸਾਹਿਬ ਤੋਂ ਆਏ ਹੋਏ ਨੇ, ਤੇ ਉਹਨਾਂ ਨੇ ਸਾਰੀ ਸਾਰੀ ਸਾਨੂੰ ਅਪਡੇਟ ਦਿੱਤੀ ਹੈ ਕਿ ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਤੇ ਹੁਣ ਅਸੀਂ ਸਾਡਾ ਜਿਹੜਾ ਰਾਤ ਦਾ ਸਟੇਅ ਹੈ ਤੇ ਫਤਿਹਨਗਰ ਸਾਹਿਬ ਸਾਡਾ ਸਟੇਅ ਹੈ, ਤੇ ਅਸੀਂ ਸਵੇਰੇ ਉੱਥੋਂ ਨਿਕਲਾਂਗੇ ਤੇ ਹਰਿਆਣੇ ਜਾਵਾਂਗੇ, ਤੇ ਉਹਦੇ ਬਾਅਦ ਫਿਰ ਪੰਜਾਬ, ਤੇ ਪੰਜਾਬ ਤੋਂ ਫਿਰ ਜਾ ਕੇ ਜਿਹੜੀ ਸਮਾਪਤੀ ਹੋਏਗੀ ਉਹ ਸੀਸਗੰਜ ਸਾਹਿਬ ਜਿਹੜਾ ਅਨੰਦਪੁਰ ਸਾਹਿਬ ਵਿੱਚ ਹੈਗਾ ਉਸ ਸਥਾਨ 'ਤੇ ਜਾ ਕੇ ਸਮਾਪਤੀ ਹੋਏਗੀ। ਤੇ ਮਹੀਨਾ ਲੱਗ ਜਾਏਗਾ, ਵਹੀਰ ਨਿਕਲਦੀ ਪਈ ਹੈ ਤੇ ਧੀਰੇ ਧੀਰੇ ਹਰ ਸ਼ਹਿਰ ਨੂੰ ਜਾਂਦੇ ਜਾਂਦੇ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਏਗੀ। ਤੇ ਜਿਹੜੇ ਵੀ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਜਾਣਾ ਚਾਹੁੰਦੇ ਹੋਣ ਨਾਲ, ਤੇ ਤੁਹਾਨੂੰ ਇੱਕ ਅਪਡੇਟ ਹੈਗੀ ਹੈ ਕਿ ਇਹ ਸ਼ਸਤਰਾਂ ਦੇ ਪਿੱਛੇ ਹੀ ਇੱਕ ਬੱਸ ਤੁਰੀ ਆਉਂਦੀ ਪਈ ਹੈ। ਜਿੰਨੇ ਵੀ ਸੰਗਤਾਂ ਨੇ ਜਾਣਾ ਹੋਵੇ, ਮੇਰੇ ਵੀਰ ਭੈਣ ਨੇ ਜਾਣਾ ਹੋਵੇ, ਆਪ ਜੀ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਰਾਹੀਂ ਤੁਸੀਂ ਦੇਖਦੇ ਪਏ ਹੋ। ਤੁਸੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਜਾ ਕੇ ਤੁਸੀਂ ਜਾ ਸਕਦੇ ਹੋ। ਤੇ ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ ਹੋਇਆ ਵੀਰ। ਤੇ ਆਪ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਕਾਰਾਂ ਦੇ ਦਰਸ਼ਨ ਕਰਦੇ ਪਏ ਹੋ। ਉਹਨਾਂ ਦੇ ਬਾਣੇ ਵੀ ਸੀ ਇੱਥੇ ਤੇ ਦਸਤਾਰ ਵੀ ਸੀ। ਉਹ ਬਹੁਤ ਜ਼ਿਆਦਾ ਵਰਿੱਧ ਹੋ ਗਈ ਸੀ, ਤਾਂ ਕਰਕੇ ਉਹਨਾਂ ਨੇ ਇੱਥੇ ਨਹੀਂ ਰੱਖੀ। ਜਿਹੜੀ ਉਹਨਾਂ ਨੇ ਸਾਨੂੰ ਗੱਲ ਦੱਸੀ ਹੈ, ਉਹਨਾਂ ਕੋਲ ਸਾਰੀ ਚੀਜ਼ਾਂ ਪਈਆਂ ਸੀ ਕਿ ਉਹਨਾਂ ਨੇ ਕਿਹਾ ਇੱਥੇ ਟਾਵਲ ਵੀ ਪਿਆ ਸੀ ਜਿਹੜੇ ਉਹ ਯੂਜ਼ ਕਰਦੇ ਸੀ, ਕਛਹਿਰੇ ਵੀ ਤੇ ਕਕਾਰ ਵੀ ਪਏ ਸੀ ਤੇ ਉਹਨਾਂ ਦੇ ਚੋਲਾ ਵੀ ਪਿਆ ਸੀ। ਤੇ ਗੁਰਦੁਆਰਾ ਕਮੇਟੀ ਮੈਨੇਜਮੈਂਟ ਨੇ ਉਹਨਾਂ ਨੂੰ ਕੁਝ ਕੁਝ ਚੀਜ਼ਾਂ ਦੀ ਇਜਾਜ਼ਤ ਦਿੱਤੀ ਕਿ ਜਿਹੜੀ ਚੀਜ਼ ਵਰਿੱਧ ਹੋ ਚੁੱਕੀ ਹੈ, ਅਸੀਂ ਉਹ ਚੀਜ਼ ਨਹੀਂ ਲੈ ਕੇ ਜਾਵਾਂਗੇ, ਅਸੀਂ ਸਿਰਫ ਸ਼ਸਤਰ ਹੀ ਦਰਸ਼ਨ ਦਿਦਾਰੇ ਕਰਾਂਗੇ। ਔਰ ਜਿਹੜੀ ਤੁਸੀਂ ਸਾਡੀ ਪ੍ਰੀਵੀਅਸ ਵੀਡੀਓ ਦੇਖੀ ਸੀ, ਉੱਥੇ ਤਦ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹ ਜੋੜੇ ਸੀ ਜਿਹੜੀ ਅਸੀਂ ਸ਼ੋਰਟ ਵਿੱਚ ਪਾਈ ਸੀ। ਤੇ ਅਸੀਂ ਸਭ ਨੂੰ ਸੰਗਤਾਂ ਨੂੰ ਇਹੀ ਕਹਾਂਗੇ ਕਿ ਵੱਧ ਚੜ੍ਹ ਕੇ ਤੁਸੀਂ ਫਤਿਹਨਗਰ ਸਾਹਿਬ ਤੁਸੀਂ ਸਵੇਰੇ ਸਵੇਰੇ ਪੁੱਜੋ ਤੇ ਆਪ ਜੀ ਵੀ ਦਰਸ਼ਨ ਦਿਦਾਰੇ ਕਰੋ ਤੇ ਉਸ ਵੀਰ ਦੇ ਅਸੀਂ ਵੀ ਨਾਲ ਹੀ ਨਾਲ ਚੱਲੀਏ ਕਿ ਸਾਨੂੰ ਵੀ ਉਹ ਮੌਕਾ ਮਿਲੇ ਤੇ ਜਿੰਨਾ ਵੀ ਹੋ ਸਕੇ ਅਸੀਂ ਸਾਥ ਜਾ ਜਾ ਕੇ ਦਰਸ਼ਨ ਦਿਦਾਰੇ ਕਰੀਏ ਤੇ ਅਰਦਾਸਾਂ ਬੇਨਤੀਆਂ ਲਗਾਉਣ। ਤੇ ਫ੍ਰੀ ਆਫ ਕੋਸਟ ਬੱਸ ਇੱਥੋਂ ਚੱਲਦੀ ਪਈ ਹੈ। ਜਿਹੜਾ ਵੀ ਵੀਰ ਭੈਣ ਭਰਾ ਜਾਣਾ ਚਾਹੁੰਦਾ ਹੈ, ਜਿਹੜਾ ਮਹੀਨੇ ਤੱਕ ਸੋਚਦਾ ਹੈ ਕਿ ਹਾਂ ਅਸੀਂ ਪੂਰਾ ਚੱਲਾਂਗੇ ਇਸ ਵੀਰ ਨਗਰ ਕੀਰਤਨ ਦੇ ਨਾਲ, ਤੇ ਉਹ ਵੀ ਜਾ ਸਕਦਾ ਹੈ, ਜੀ ਸਦਕੇ ਜਾ ਸਕਦਾ, ਆਪਣੀ ਗੱਡੀਆਂ ਵੀ ਲੈ ਕੇ ਜਾ ਸਕਦੇ ਹੈ। ਤੇ ਗੁਰੂ ਘਰ ਰਹਿਣ ਦੀ ਪ੍ਰਬੰਧ ਵੀ ਹੁੰਦਾ, ਉੱਥੇ ਤੁਹਾਡਾ ਨਾਮ ਵੀ ਲਿਖਿਆ ਜਾਂਦਾ ਹੈ ਕਿ ਇੰਨੀ ਸੰਗਤ ਸਾਡੇ ਨਾਲ ਚੱਲਦੀ ਪਈ ਹੈ, ਇਹ ਸੰਗਤ ਇਸ ਇਲਾਕੇ ਦੀ ਹੈ। ਤੇ ਤੁਹਾਨੂੰ ਰੂਮ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੈ, ਸਾਰਾ ਪ੍ਰਬੰਧ ਗੁਰਦੁਆਰਾ ਕਮੇਟੀ ਮੈਂਬਰ ਦੀ ਤਰਫੋਂ ਹੋਏਗਾ, ਗੁਰਦੁਆਰੇ ਦੀ ਤਰਫੋਂ। ਤੇ ਤੁਸੀਂ ਵੱਧ ਚੜ੍ਹ ਕੇ ਤੁਸੀਂ ਉੱਥੇ ਪਹੁੰਚੋ। ਸੰਗਤਾਂ ਦੇਖੋ ਕਿੰਨੀਆਂ ਦੂਰੋਂ ਦੂਰੋਂ ਆਈਆਂ, ਜਿਨ੍ਹਾਂ ਨੂੰ ਪਤਾ ਚੱਲਦਾ ਪਿਆ ਸੀ ਸਾਡੀ ਵੀਡੀਓ ਦੇ ਰਾਹੀਂ ਸਾਨੂੰ। ਅਸੀਂ ਇੰਸਟਾਗ੍ਰਾਮ ਵਿੱਚ ਸਟੋਰੀ ਪਾ ਰਹੇ ਸੀ ਤੇ ਵਟਸਐਪ WhatsApp ਵਿੱਚ ਅਸੀਂ ਮੈਸੇਜ ਨੋਟੀਫਿਕੇਸ਼ਨ ਵਗੈਰਾ ਪਾਇਆ। ਤੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਕਿ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਮਿਲੇ। ਤੇ ਅਸੀਂ ਉਹੀ ਚੀਜ਼ ਕਰਦੇ ਹਾਂ ਜੋ ਕਿ ਸਾਨੂੰ ਦਿਲ ਨੂੰ ਬਹੁਤ ਚੀਜ਼ ਭਾਉਂਦੀ ਹੈ ਤੇ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਹੀ ਇਨਫੋਰਮੇਸ਼ਨ ਦੇਵਾਂ ਕਰਾ ਕਰਾਂਗੇ ਕਿ ਤੁਹਾਨੂੰ ਵੀ ਛੇਤੀ ਤੋਂ ਛੇਤੀ ਪਤਾ ਚੱਲੇ ਕਿ ਤੁਸੀਂ ਉਸ ਚੀਜ਼ ਦੇ ਵੀ ਹਿੱਸੇਦਾਰ ਹੋਣ ਤੇ ਤੁਸੀਂ ਵੀ ਗੁਰੂ ਮਹਾਰਾਜ ਜੀ ਦੇ ਕੀਰਤਨ ਵਿੱਚ ਆ ਕੇ ਤੁਸੀਂ ਜਿੰਨੇ ਵੀ ਤਿਲ ਫੁੱਟਾ ਭੇਟਾ ਕਰਨੀ ਹੋਵੇ ਤੇ ਉਹ ਪਾ ਸਕਦੇ ਹੋ, ਲੰਗਰ ਦੀ ਵੀ ਸੇਵਾ ਕਰ ਸਕਦਾ। ਇਹ ਦੇਖੋ, ਇਹ ਪੂਰਾ ਜਥਾ ਹੈਗਾ, ਲੇਡੀ ਜਥਾ, ਜਿਹੜੀ ਕੀਰਤਨੀ ਕੀਰਤਨ ਕਰਦੇ ਪਏ ਨੇ।
ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ। ਚਾਂਦਨੀ ਚੌਕ ਵਿੱਚ ਹੁੰਦਾ ਕੁਰਬਾਨ ਖਾਲਸਾ, ਕੁਰਬਾਨ ਖਾਲਸਾ। ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਤੇ ਨਾਲੇ ਕੁਝ ਸੰਗਤਾਂ ਨੇ ਸਾਡੇ ਨਾਲ ਇੱਥੇ ਸੇਵਾ ਦੀ ਸਾਂਝ ਪਾਈ ਸੀ ਤੇ ਅਸੀਂ ਇੱਥੇ ਪ੍ਰਸ਼ਾਦੇ ਤੇ ਨਾਲੇ ਦਾਲਾਂ ਦਾ ਪ੍ਰਸ਼ਾਦ ਲੰਗਰ ਲਗਾਇਆ ਹੋਇਆ ਸੀ, ਜਿਹੜਾ ਕਿ ਤੁਸੀਂ ਸਾਡੀ ਵੀਡੀਓ ਦੇ ਰਾਹੀਂ ਦੇਖਦੇ ਪਏ ਹੋ। ਅਸੀਂ ਵੀ ਛਕਿਆ ਸੀ ਲੰਗਰ ਤੇ ਉਹਦੇ ਬਾਅਦ ਅਸੀਂ ਲੰਗਰ ਛਕਣ ਦੇ ਬਾਅਦ ਸੇਵਾ ਕਰਕੇ ਅਸੀਂ ਅੱਗੇ ਨੂੰ ਚਲੇ ਗਏ ਸੀ ਕਿ ਅਸੀਂ ਵੀਡੀਓ ਬਣਾਉਣੀ ਹੈ, ਤੁਹਾਨੂੰ ਪੂਰੀ ਅਪਡੇਟ ਦਿੰਦੇ ਰਵਾਂਗੇ ਕਿ ਰਾਤੀ ਕਿੰਨੇ ਵਜੇ ਉੱਥੇ ਪਹੁੰਚਿਆ nagar kirtan. ਤੇ ਦੇਖੋ ਸੰਗਤਾਂ ਦੇਖੋ ਬਹੁਤ ਆਈਆਂ ਹੋਈਆਂ ਤੇ ਸਾਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਹੈ। ਤਿੰਨ ਸੌ ਸਾਲ ਮਨਾਇਆ ਜਾ ਰਿਹਾ ਹੈ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਸਾਨੂੰ ਵੀ ਪਹੁੰਚਣਾ ਚਾਹੀਦਾ ਸੀ। ਅਸੀਂ ਪਹੁੰਚੇ, ਜਿਹੜੇ ਨਹੀਂ ਪਹੁੰਚ ਪਾਏ ਤੇ ਉਹਨਾਂ ਨੂੰ ਕੋਈ ਗਲਤੀ ਨਹੀਂ, ਕੋਈ ਗਿਲਾ ਨਹੀਂ, ਉਹ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰ ਸਕਦੇ ਆ। ਪਰ ਹਾਂ, ਅਸੀਂ ਇੱਕ ਅਰਦਾਸ, ਇੱਕ ਬੇਨਤੀ, ਤਰਲਾ ਜੋ ਜਿਹੜੀ ਕਰ ਕਰ ਰਹੇ ਹਾਂ ਤੁਹਾਡੇ ਅੱਗੇ ਹੱਥ ਜੋੜ ਕੇ ਕਿ ਤੁਸੀਂ ਕੱਲ੍ਹ ਸਵੇਰੇ ਫਤਿਹਨਗਰ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚਿਓ। ਮੈਂ ਵੀ ਹੋਵਾਂਗਾ ਤੇ ਜਿੰਨੇ ਵੀ ਸਾਡੀ ਵੀਡੀਓ ਵਿੱਚ ਆਉਣਾ ਹੋਵੇ, ਸਾਨੂੰ ਮਿਲਣਾ ਹੋਵੇ, ਉਹ ਕੱਲ੍ਹ ਸਾਨੂੰ ਫਤਿਹਨਗਰ ਗੁਰਦੁਆਰਾ ਸਾਹਿਬ ਆ ਕੇ ਮਿਲ ਸਕਦਾ। ਸਵਾ ਨੌ ਵਜੇ ਅਸੀਂ ਉੱਥੇ ਹੋਵਾਂਗੇ, ਕਿਉਂਕਿ ਸਾਡੀ ਸੇਵਾ ਉੱਥੇ ਲੱਗੀ ਹੋਈ ਹੈ ਗੁਰੂ ਮਹਾਰਾਜ ਜੀ ਦੇ ਗੁਰਦੁਆਰੇ ਸਾਹਿਬ ਵਿੱਚ, ਤੇ ਅਸੀਂ ਤੁਹਾਡੇ ਨਾਲ ਹੀ ਹੋਵਾਂਗੇ। ਤੇ ਸਾਨੂੰ ਬਹੁਤ ਜ਼ਿਆਦਾ ਰਿਕੁਐਸਟ ਆਉਂਦੀ ਹੈ ਕਿ ਭਾਜੀ ਸਾਡੇ ਨਾਲ ਵੀ ਵੀਡੀਓ ਬਣਾਓ, ਤੇ ਉਹ ਚੀਜ਼ ਨਹੀਂ ਪੂਰੀ ਹੋ ਸਕਦੀ, ਪਰ ਹਾਂ ਅਸੀਂ ਇੱਦਾਂ ਜ਼ਰੂਰ ਮਿਲ ਸਕਦੇ ਹਾਂ ਕਿ ਤੁਸੀਂ ਉੱਥੇ ਜ਼ਰੂਰ ਆਇਓ। ਤੇ ਆਪ ਜੀ ਦੇਖ ਸਕਦੇ ਹੋ ਇਹ ਪੈਸੀਫਿਕ ਮੋਲ ਵਿੱਚ ਜਾ ਮੋਲ ਦੀ ਤਰਫ ਜਿਹੜਾ ਹੈਗਾ ਰਾਮਗੜੀਆ ਜਿਹੜੀ ਪਾਰਕ ਹੈਗੀ, ਅਸੀਂ ਉੱਥੇ ਪਹੁੰਚੇ ਹਾਂ ਤੇ ਇੱਥੋਂ ਫਤਿਹਨਗਰ ਗੁਰਦੁਆਰਾ ਸਾਹਿਬ ਜਾਣਾ ਹੈ। ਤੇ ਹੁਣ ਅਸੀਂ ਸੰਤਪੁਰਾ ਗੁਰਦੁਆਰਾ ਸਾਹਿਬ ਹੁਣ ਅਸੀਂ ਪਹੁੰਚ ਚੁੱਕੇ ਹਾਂ ਕਿ ਆਪ ਜੀ ਦੇਖ ਸਕਦੇ ਹੋ ਕਿ ਸੰਗਤ ਇੱਥੇ ਕੋਲਡ ਡਰਿੰਕ ਵਗੈਰਾ ਪਿਲਾਉਂਦੇ ਪਏ ਨੇ, ਉਹਦੀ ਸੇਵਾ ਕਰਦੇ ਪਏ ਨੇ ਤੇ ਅਸੀਂ ਵੀ ਉਹ ਚੀਜ਼ ਆਪ ਜੀ ਨੂੰ ਦਿਖਾ ਰਹੇ ਹਾਂ। ਤੇ ਉਹਦੇ ਬਾਅਦ ਅਸੀਂ ਹੁਣ ਅੱਗੇ ਨੂੰ ਜਾਵਾਂਗੇ। ਸੰਗਤਾਂ ਬਹੁਤ ਜ਼ਿਆਦਾ ਇੱਥੇ ਸੇਵਾ ਕਰਦੀ ਪਈਆਂ ਔਰ ਆਪ ਜੀ ਦੇਖ ਸਕਦੇ ਹੋ ਕਿ ਸੰਗਤਾਂ ਕੀ ਕੀ ਸੇਵਾ ਕਰਦੇ ਪਏ ਨੇ, ਕਿਹੜੀ ਕਿਹੜੀ ਚੀਜ਼, ਜਿਨ੍ਹਾਂ ਦੀ ਜਿਹੜੀ ਜਿਹੜੀ ਸ਼ਰਧਾ ਹੈਗੀ ਹੈ ਉਹ ਉਹ ਕਰਦੇ ਪਏ ਨੇ। ਤੇ ਹੁਣ ਅਸੀਂ ਤੇ ਸਿਰਫ ਤਿਲਕ ਨਗਰ ਸਾਈਡ ਆ ਤੇ ਹੁਣ ਅਸੀਂ ਅੱਗੇ ਨੂੰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਸੰਗਤਾਂ ਦੇਖੋ ਕਿੰਨੀ ਇੰਤਜ਼ਾਰ ਕਰਦੀ ਪਈ ਹੈ ਇਹ ਫਲਾਈਓਵਰ ਦੇ ਕੋਲ ਥੱਲੇ ਦੀ ਤਰਫ।
ਕਿ ਅਸੀਂ ਹੁਣ ਜਾ ਰਹੇ ਹਾਂ ਛੋਟੇ ਸਾਹਿਬਜ਼ਾਦੇ ਗੁਰਦੁਆਰੇ ਕੋਲ ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੋਲ ਚੱਕਰ ਟੈਂਕੀ ਦੇ ਕੋਲ ਵੀ ਦੇਖੋ ਕਿੰਨੀ ਸੰਗਤਾਂ ਇੱਥੇ ਗੁਰੂ ਮਹਾਰਾਜ ਜੀ ਦਾ ਇੰਤਜ਼ਾਰ ਕਰਦੇ ਪਏ ਕਿ ਅਸੀਂ ਦਰਸ਼ਨ ਦਿਦਾਰੇ ਕਰਨੇ ਆ। ਤੇ ਦੇਖੋ ਸਾਰੀ ਜਗ੍ਹਾ ਇਹਨਾਂ ਨੇ ਲੰਗਰ ਲਗਾਇਆ ਹੋਇਆ। ਇਹ ਆਪੋਜ਼ਿਟ ਸਾਈਡ ਹੈਗਾ, ਆਪ ਜੀ ਦੇਖ ਸਕਦੇ ਹੋ। ਪੂਰਾ ਖਾਣਾ ਪੀਣਾ ਸੰਗਤਾਂ ਵਾਸਤੇ ਲਗਾਇਆ ਕਿ ਜਿਹੜੇ ਸੰਗਤਾਂ ਸਵੇਰ ਦੀ ਚਲਦੇ ਪਏ ਨੇ ਤੇ ਉਹਨਾਂ ਨੂੰ ਲੰਗਰ ਪਾਣੀ ਮਿਲੇ, ਭੁੱਖੇ ਪਿਆਸੇ ਨਾ ਹੋਣ। ਪਾਣੀ ਦੀ ਵੀ ਸੇਵਾ ਹੈ, ਕਈਆਂ ਨੇ ਮਿੱਠੇ ਦਾ ਵੀ ਸੇਵਾ ਲਗਾਇਆ, ਆਈਸਕ੍ਰੀਮ ਵੀ ਵਰਤਾਈ ਜਾ ਰਹੀ ਹੈ, ਰਾਜਮਾ ਚਾਵਲ। ਹਰ ਸੰਗਤਾਂ ਨੇ ਜਿਹੜੀ ਜਿਹੜੀ ਉਹਨਾਂ ਦੀ ਮਨ ਦੀ ਖੁਸ਼ੀ ਸੀ, ਉਹਨਾਂ ਨੇ ਉਹ ਉਹ ਚੀਜ਼ਾਂ ਲਗਾਈਆਂ। ਇਹ ਜਿਹੜੇ ਜੋਲੀ ਤੁਸੀਂ ਦੇਖਦੇ ਪਏ ਹੋ, ਇਹਨਾਂ ਨੇ ਫਿਰਨੀਆਂ ਲਗਾਈਆਂ ਹੋਈਆਂ ਸੀ। ਆਪ ਜੀ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਥਰੂ ਫਿਰਨੀਆਂ ਵੰਡਦੇ ਪਏ ਸੀ ਪਿਓਰ ਦੁੱਧ ਦੀ, ਬਹੁਤ ਹੀ ਅੱਛਾ ਲੱਗਿਆ। ਤੇ ਇਹਦੇ ਅੱਗੇ ਹੀ ਜਿਹੜੇ ਸੀ ਉਹ ਆਈਸਕ੍ਰੀਮ ਦਾ ਲੰਗਰ ਲਗਾਉਂਦੇ ਪਏ ਸੀ। ਇਹ ਜਿਹੜੇ ਹੈਗੇ ਆ ਵੀਰ ਜੀ ਜਿਹੜੇ, ਇਹਨਾਂ ਨੇ ਤੇ ਕੁਛ ਅਜੇ ਪ੍ਰਬੰਧ ਨਹੀਂ ਕੀਤਾ ਸੀ, ਪਰ ਹਾਂ ਅਸੀਂ ਇਹਨਾਂ ਨਾਲ ਜ਼ਰੂਰ ਗੱਲ ਕੀਤੀ ਸੀ, ਕਹਿੰਦੇ ਅਸੀਂ ਕਰਾਂਗੇ ਅਗਲੀ ਵਾਰ। ਤੇ ਆਪ ਜੀ ਦੇਖ ਸਕਦੇ ਹੋ, ਦੇਖੋ ਇੱਥੇ ਆਈਸਕ੍ਰੀਮ ਵੰਡੀ ਜਾਂਦੀ ਪਈ ਹੈ, ਜਿਹੜੀ ਕਿ ਅਸੀਂ ਵੀ ਲਿੱਤੀ ਹੈ। ਤੇ ਅਸੀਂ ਹੁਣ ਆਪ ਜੀ ਨੂੰ ਅੱਗੇ ਲੈ ਕੇ ਚੱਲਦੇ ਹਾਂ। ਹੁਣ ਅਸੀਂ ਜੇਲ੍ਹ ਰੋਡ ਪਹੁੰਚ ਚੁੱਕੇ ਹਾਂ ਵਾਹਿਗੁਰੂ ਜੀਓ। ਤੇ ਜੇਲ੍ਹ ਰੋਡ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਕਿੰਨਾ ਇਕੱਠ ਹੋਇਆ ਪਿਆ ਤੇ ਸੰਗਤਾਂ ਇੱਥੇ ਵੀ ਆਈ ਹੋਈਆਂ, ਇੰਤਜ਼ਾਰ ਕਰਦੀ ਪਈਆਂ ਕਿ ਅਸੀਂ ਛੇਤੀ ਛੇਤੀ ਇੱਥੇ ਆਈਏ ਤੇ ਅਸੀਂ ਪਹੁੰਚੀਏ ਤੇ ਦਰਸ਼ਨ ਦਿਦਾਰੇ ਕਰੀਏ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਕਾਰਾਂ ਦੇ ਦਰਸ਼ਨ ਕਰੀਏ। ਤੇ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ। ਤੇ ਗੁਰੂ ਮਹਾਰਾਜ ਜੀ ਦੇ ਇਹਨਾਂ ਨੇ ਸ਼ਸਤਰ ਵੀ ਇੰਤਜ਼ਾਰ ਕਰਦੇ ਪਏ ਨੇ ਇਹ ਲੋਕ ਕਿ ਅਸੀਂ ਸ਼ਸਤਰਾਂ ਦੇ ਵੀ ਦਰਸ਼ਨ ਕਰੀਏ। ਤੇ ਦੇਖੋ ਕਿੰਨੀ ਸੰਗਤਾਂ ਆਈ ਹੋਈਆਂ ਜੇਲ੍ਹ ਰੋਡ ਤੇ, ਕਿੰਨੇ ਪ੍ਰੀਤ ਪ੍ਰੇਮ ਨਾਲ ਇਹ ਇੰਤਜ਼ਾਰ ਕਰਦੇ ਪਏ ਆ। ਤੇ ਹੁਣ ਅਸੀਂ ਇੱਥੇ ਆਪਣੀ ਬੁਲਟ ਲਗਾ ਕੇ ਤੁਹਾਨੂੰ ਲੈ ਜਾ ਕੇ ਲੈ ਜਾਂਦੇ ਹਾਂ ਅੰਦਰ ਤੱਕ ਕਿ ਫਤਿਹਨਗਰ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ। ਤੇ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਫਤਿਹਨਗਰ ਗੁਰਦੁਆਰਾ ਸਾਹਿਬ। ਜਿਹੜੀ ਸੰਗਤ ਦੇਖਦੀ ਪਈ ਹੈ, ਜਿਹੜੇ ਨਹੀਂ ਜਾਣਦੇ, ਇਹ ਗੁਰਦੁਆਰਾ ਸਾਹਿਬ ਹੈਗਾ ਫਤਿਹਨਗਰ। ਤੇ ਅਸੀਂ ਜੇਲ੍ਹ ਰੋਡ ਵਿੱਚ ਪਹੁੰਚ ਚੁੱਕੇ ਹਾਂ। ਤੇ ਦੇਖੋ ਇੱਥੇ welcome ਬਹੁਤ ਹੀ ਜ਼ਿਆਦਾ ਸੋਹਣਾ welcome ਕੀਤਾ ਹੋਇਆ ਹੈ। ਦੇਖੋ ਨੀਚੇ ਚਟਾਈ ਵਿਛਾਈ ਹੋਈ ਹੈ, ਟਾਫਟ ਬਿਠਾਏ ਹੋਏ ਹੈ ਥੱਲੇ ਨੀਚੇ, ਤੇ ਉੱਤੇ ਦੇਖੋ ਬਹੁਤ ਹੀ ਵਧੀਆ ਲੱਗ ਰਿਹਾ।
ਕਿ ਅਨੰਦਪੁਰ ਸਾਹਿਬ ਤੋਂ ਚੱਲਿਆ ਹੋਇਆ ਅਤੇ ਰਕਾਬਗੰਜ ਸਾਹਿਬ ਤੋਂ ਆਰੰਭ ਹੋਇਆ ਅਤੇ ਇੱਥੇ ਆ ਕੇ ਸਮਾਪਤੀ ਹੋਏਗੀ ਅਤੇ ਰਾਤੀ ਇੱਥੇ ਸਮਾਪਤੀ ਹੋਏਗੀ। ਅਤੇ ਅਸੀਂ ਵੀ ਆਪ ਜੀ ਨੂੰ ਦਿਖਾਉਂਦੇ ਹਾਂ। ਦੇਖੋ ਕਿੰਨੀ ਵਧੀਆ ਇਹਨਾਂ ਨੇ welcome ਕੀਤਾ ਹੋਇਆ। ਇਹ ਸਰਾਂ ਹੈਗੀ ਹੈ, ਜਿਹੜੀ ਸੰਗਤ ਬੱਸ ਵਿੱਚ ਆਉਂਦੀ ਪਈ ਹੈ ਉਹਨਾਂ ਵਾਸਤੇ ਫ੍ਰੀ ਆਫ ਕੋਸਟ ਕਮਰੇ ਦਿੱਤੇ ਜਾਣਗੇ ਅਤੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ। ਅਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ, ਦੇਖੋ welcome ਕੀਤਾ ਜਾ ਰਿਹਾ। ਤਿੰਨ ਸੌ ਪੰਜਾਹ ਸਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਵਾਹਿਗੁਰੂ ਜੀਓ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ ਕਿ ਗੌਰਮੈਂਟ ਵੀ ਇਨਵੋਲਵ ਹੈਗੀ ਇਹਦੇ ਵਿੱਚ ਕਿ ਹਾਂਜੀ ਤੁਸੀਂ ਮਨਾਓ। ਅਤੇ ਵਹੀਰ ਕੱਢੀ ਜਾ ਰਹੀ ਹੈ ਪਹਿਲੀ ਵਾਰ ਅਤੇ ਅਸੀਂ ਬਹੁਤ ਖੁਸ਼ ਹੋਏ ਪਏ ਹਾਂ। ਗੁਰਦੁਆਰਾ ਜਗਮਗ ਜਗਮਗ ਕਰਦਾ ਪਿਆ। ਅਤੇ ਆਓ ਅਸੀਂ ਆਪ ਜੀ ਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਅਤੇ ਹੁਣ ਅਸੀਂ ਆਪ ਜੀ ਨੂੰ ਅੰਦਰ ਦੇ ਮਹਾਰਾਜ ਜੀ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਹੁਣ ਅਸੀਂ ਹੁਣ ਬੋਲ ਨਹੀਂ ਪਾਵਾਂਗੇ ਕਿ ਉੱਥੇ ਪਾਠ ਹੋ ਰਿਹਾ ਹੁੰਦਾ ਅਤੇ ਚੰਗਾ ਵੀ ਨਹੀਂ ਲੱਗਦਾ।
ਹਰ ਰਸ ਪਾਏ ਪੱਲੇ, ਹਰ ਰਸ ਬਹੁੜ ਨ ਤਿਸਨਾ ਲਾਗੈ ਆਏ, ਬਹੁੜ ਨ ਤਿਸਨਾ ਲਾਗੈ ਆਏ, ਤਿਸਨਾ ਬੁਝੈ ਹਰ ਕੈ ਨਾਮ, ਬਹੁੜ ਨ ਤਿਸਨਾ ਲਾਗੈ ਆਏ। ਅਨਰਸ ਹਮ ਦੇਖੇ ਸਭ ਪ੍ਰੇਮ ਰਸ, ਪ੍ਰੇਮ ਰਸ ਅੰਮ੍ਰਿਤ ਗਾਏ ਕੈ ਖਾਈਐ। ਪ੍ਰੇਮ ਰਸ ਸਹੀ ਜਰਣੇ, ਸਹੀ ਜਰਣੇ, ਸਹੀ ਜਰਣੇ, ਸਹੀ ਜਰਣੇ। ਬਾਣੀ ਉਤਰੈ ਸਾਧ ਜਨ, ਅਵਿਓ ਚੱਲੈ ਧਰਣੇ, ਅਵਿਓ ਚੱਲੈ ਧਰਣੇ, ਅਵਿਓ ਚੱਲੈ ਧਰਣੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਸਵੇਰੇ ਸਵਾ ਨੌ ਵਜੇ ਅਸੀਂ ਫਤਿਹਨਗਰ ਗੁਰਦੁਆਰਾ ਸਾਹਿਬ ਤੁਹਾਨੂੰ ਮਿਲਾਂਗੇ ਤੇ ਤੁਸੀਂ ਜ਼ਰੂਰ ਆਇਓ ਆਪਣੀ ਫੈਮਿਲੀ ਨੂੰ ਲੈ ਕੇ, ਸਭ ਨੂੰ ਆ ਕੇ ਦਰਸ਼ਨ ਦਿਦਾਰੇ ਜ਼ਰੂਰ ਕਰਿਓ। ਧੰਨ ਗੁਰੂ ਨਾਨਕ।